ਅੱਜ ਮੇਰੇ ਵਿਆਹ ਦੀ ਰਾਤ ਸੀ ਤੇ ਮੈਂ ਬਹੁਤ ਘਬਰਾਈ ਹੋਈ ਸੀ। ਮੇਰੀ ਨਨਾਣ ਨੇ ਹਰਪਾਲ ਬਾਰੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਬਹੁਤ ਹੀ ਰੋਮਾਂਟਿਕ ਕਿਸਮ ਦਾ ਇਨਸਾਨ ਹੈ ਤੇ ਉਹ ਤਾਂ ਮੇਰੀ ਫੋਟੋ ਵੇਖ ਕੇ ਹੀ ਦੀਵਾਨਾ ਹੋ ਗਿਆ ਸੀ। ਮੈਨੂੰ ਇੱਕ ਆਮ ਜੀਵਨ ਸਾਥੀ ਪਸੰਦ ਸੀ। ਮੈਨੂੰ ਮੈਚਿਓਰ ਕਿਸਮ ਦੇ ਮੁੰਡੇ ਬਹੁਤ ਪਸੰਦ ਸਨ ਤੇ ਬਿਲਕੁਲ ਵੀ ਅਜਿਹਾ ਨਹੀਂ ਸੀ। ਉਹ ਦੂਜੇ ਮਰਦਾਂ ਨਾਲੋਂ ਵੱਖਰਾ ਸੀ ਤੇ ਦੂਜੇ ਮਰਦ। ਉਸ ਨੇ ਮੈਨੂੰ ਇਹ ਕਿਹਾ ਕਿ ਮੇਰੀ ਮਾਂ ਦੇ ਅੱਗੇ ਨਾ ਬੋਲੀਂ। ਉਸ ਨੇ ਸਿਰਫ਼ ਆਪਣੇ ਤੇ ਮੇਰੇ ਬਾਰੇ ਗੱਲ ਕੀਤੀ। ਵਿਆਹ ਦੇ ਸ਼ੁਰੂਆਤੀ ਦਿਨ ਤਾਂ ਬਹੁਤ ਚੰਗੇ ਲੰਘੇ। ਉਸ ਦਾ ਇਰਾਦਾ ਸੀ ਕਿ ਅਸੀਂ ਆਪਣੇ ਹਨੀਮੂਨ ਲਈ ਮਨਾਲੀ ਜਾਈਏ ਜਾਂ ਫਿਰ ਨੈਨੀਤਾਲ। ਕਈ ਥਾਵਾਂ 'ਤੇ ਜਾਣ ਦਾ ਪਲਾਨ ਸੀ, ਪਰ ਵਿਆਹ ਤੋਂ ਬਾਅਦ ਤੁਰੰਤ ਹੀ ਮੇਰੇ ਸਹੁਰੇ ਦੀ ਸਿਹਤ ਖਰਾਬ ਹੋ ਗਈ। ਇਸ ਲਈ ਉਹਨਾਂ ਨੇ ਸਾਨੂੰ ਜਾਣ ਦੀ ਇਜਾਜ਼ਤ ਦੇਣ ਤੋਂ ਨਾਂਹ ਕਰ ਦਿੱਤੀ। ਇਹ ਸੁਣ ਕੇ ਮੇਰਾ ਮੂਡ ਖਰਾਬ ਹੋਣਾ ਚਾਹੀਦਾ ਸੀ, ਪਰ ਮੈਂ ਤਾਂ ਨਾਰਮਲ ਸੀ। ਹਾਂ, ਮੇਰੇ ਘਰਵਾਲੇ ਦਾ ਮੂਡ ਬਹੁਤ ਖਰਾਬ ਹੋਇਆ। ਉਸ ਨੇ ਕਿਹਾ, ਇਹ ਵੀ ਕੋਈ ਗੱਲ ਹੈ, ਵਿਆਹ ਤੋਂ ਤੁਰੰਤ ਬਾਅਦ ਹਰ ਕੋਈ ਹਨੀਮੂਨ 'ਤੇ ਜਾਂਦਾ, ਇੱਕ ਮਹੀਨੇ ਬਾਅਦ ਕੌਣ ਜਾਂਦਾ? ਮੈਂ ਉਹਨਾਂ ਨੂੰ ਕਿਹਾ, ਕੋਈ ਗੱਲ ਨਹੀਂ, ਪਾਪਾ ਜੀ ਦੀ ਸਿਹਤ ਠੀਕ ਨਹੀਂ। ਮੇਰੇ ਪਿਆਰ ਨਾਲ ਸਮਝਾਉਣ ਤੋਂ ਬਾਅਦ ਉਸ ਨੂੰ ਇੱਕੋ ਹੀ ਕੰਮ ਆਉਂਦਾ ਸੀ ਕਿ ਮੇਰੇ ਨਾਲ ਪਿਆਰ ਨਾਲ ਗੱਲ ਕਰਨ ਲੱਗਦਾ। ਉਂਝ ਤਾਂ ਮੈਨੂੰ ਵੀ ਸਭ ਕੁਝ ਚੰਗਾ ਲੱਗਦਾ ਸੀ। ਫਿਰ ਮਹੀਨੇ ਬਾਅਦ ਮੇਰੇ ਸਹੁਰੇ ਦੀ ਸਿਹਤ ਕੁਝ ਠੀਕ ਹੋਈ। ਸਾਡਾ ਸ਼ਿਮਲੇ ਜਾਣ ਦਾ ਇਰਾਦਾ ਸੀ। ਉਦੋਂ ਅਚਾਨਕ ਮੇਰੀ ਸਿਹਤ ਵਿਗੜ ਗਈ। ਮੇਰੀਆਂ ਉਲਟੀਆਂ ਹੀ ਬੰਦ ਨਹੀਂ ਹੋ ਰਹੀਆਂ ਸੀ। ਮੇਰੀ ਇਸ ਹਾਲਤ ਉੱਤੇ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਮੇਰੀ ਸੱਸ ਮੈਨੂੰ ਡਾਕਟਰ ਕੋਲ ਲੈ ਗਈ ਤੇ ਜੋ ਖ਼ਬਰ ਡਾਕਟਰ ਨੇ ਮੈਨੂੰ ਸੁਣਾਈ, ਉਸ ਨੂੰ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ, ਕਿਉਂਕਿ ਮਾਂ ਬਣਨਾ ਇੱਕ ਅਲੱਗ ਹੀ ਖੂਬਸੂਰਤ ਜਿਹਾ ਅਹਿਸਾਸ ਹੁੰਦਾ। ਡਾਕਟਰ ਨੇ ਮੈਨੂੰ ਸਫ਼ਰ ਕਰਨ ਤੋਂ ਬਿਲਕੁਲ ਮਨ੍ਹਾ ਕਰ ਦਿੱਤਾ ਸੀ। ਮੇਰੀ ਸੱਸ ਨੂੰ ਵੀ ਇਹੀ ਸਹੀ ਲੱਗਾ, ਪਰ ਜਦੋਂ ਇਹ ਖ਼ਬਰ ਮੇਰੇ ਘਰਵਾਲੇ ਨੂੰ ਪਤਾ ਲੱਗੀ ਤਾਂ ਉਸ ਨੇ ਤਾਂ ਰੌਲਾ ਪਾ ਦਿੱਤਾ। ਕਹਿਣ ਲੱਗਾ, ਇੰਨੀ ਛੇਤੀ ਕਿਵੇਂ ਹੋ ਸਕਦਾ? ਉਹਨਾਂ ਦੀ ਗੱਲ ਸੁਣ ਕੇ ਮੇਰੇ ਤਾਂ ਸਾਹ ਹੀ ਅਟਕ ਗਏ ਸੀ। ਮੈਨੂੰ ਲੱਗਿਆ ਸ਼ਾਇਦ ਉਹ ਮੈਨੂੰ ਚਰਿੱਤਰਹੀਣ ਕਹਿ ਰਿਹਾ ਹੈ, ਪਰ ਅਜਿਹਾ ਕੁਝ ਨਹੀਂ ਸੀ। ਉਸ ਨੇ ਕਿਹਾ ਸੀ ਕਿ ਵਿਆਹ ਦੇ ਪੰਜ ਸਾਲ ਤੱਕ ਤਾਂ ਲੋਕ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰਦੇ, ਆਪਣੀ ਲਾਈਫ ਨੂੰ ਇੰਜੋਏ ਕਰਦੇ ਆ ਤੇ ਇੱਕ ਤੂੰ ਹੈ ਜੋ ਇੰਨੀ ਛੇਤੀ ਸਭ ਕੁਝ ਕਰ ਲਿੱਤਾ। ਮੈਂ ਉਸ ਨੂੰ ਕਿਹਾ, ਇਸ ਵਿੱਚ ਮੈਂ ਕੀ ਕਰ ਸਕਦੀ ਹਾਂ, ਇਹ ਸਭ ਪਰਮਾਤਮਾ ਦੀ ਮਰਜ਼ੀ ਹੈ। ਜੇਕਰ ਤੁਹਾਨੂੰ ਬੱਚਾ ਨਹੀਂ ਚਾਹੀਦਾ ਸੀ ਤਾਂ ਤੁਹਾਨੂੰ ਇਹ ਗੱਲ ਪਹਿਲਾਂ ਸੋਚਣੀ ਚਾਹੀਦੀ ਸੀ। ਫਿਰ ਕਹਿਣ ਲੱਗਾ, ਇਸ ਨੂੰ ਇਸ਼ੂ ਨਾ ਬਣਾ, ਆਪਾਂ ਅਬੋਰਸ਼ਨ ਕਰਵਾ ਦਿੰਦੇ ਹਾਂ, ਬੱਚਾ ਕੁਝ ਸਾਲ ਬਾਅਦ ਵੀ ਪੈਦਾ ਹੋ ਜਾਊਗਾ। ਮੈਂ ਉਸ ਨੂੰ ਕਿਹਾ ਕਿ ਮੈਂ ਕਿਸੇ ਵੀ ਕੀਮਤ 'ਤੇ ਆਪਣੇ ਬੱਚੇ ਨੂੰ ਨਹੀਂ ਮਾਰ ਸਕਦੀ। ਉਹ ਕਹਿਣ ਲੱਗਾ, ਫਿਰ ਪ੍ਰੈਗਨੈਂਸੀ ਦੇ ਵਿੱਚ ਵੀ ਤਾਂ ਔਰਤਾਂ ਸਭ ਕੁਝ ਕਰਦੀਆਂ ਨੇ, ਘੁੰਮਦੀਆਂ ਨੇ, ਇੰਜੋਏ ਕਰਦੀਆਂ ਨੇ। ਪਰ ਮੈਂ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਸੀ। ਜਦੋਂ ਸਾਡਾ ਬੱਚਾ ਦੁਨੀਆ ਵਿੱਚ ਆ ਜਾਊਗਾ ਤਾਂ ਅਸੀਂ ਫੇਰ ਚਲੇ ਜਾਂਦੇ। ਇਹ ਸੁਣ ਕੇ ਤਾਂ ਉਸ ਦਾ ਮੂਡ ਹੋਰ ਵੀ ਖਰਾਬ ਹੋ ਗਿਆ ਸੀ। ਅਗਲੀ ਸਵੇਰ ਮੇਰੇ ਸੱਸ ਸਹੁਰੇ ਨੇ ਵੀ ਸਾਨੂੰ ਮਨ੍ਹਾ ਕਰ ਦਿੱਤਾ। ਕਹਿਣ ਲੱਗਾ, ਇਸ ਤਰ੍ਹਾਂ ਦੀ ਹਾਲਤ ਵਿੱਚ ਸਫ਼ਰ ਕਰਨ ਦੀ ਕੋਈ ਲੋੜ ਨਹੀਂ। ਮੈਂ ਉਹਨਾਂ ਦੀ ਗੱਲ ਨੂੰ ਸਮਝ ਗਈ ਸੀ, ਇਸ ਕਰਕੇ ਮੈਂ ਤਾਂ ਨਾਰਾਜ਼ ਨਹੀਂ ਹੋਈ, ਕਿਉਂਕਿ ਜੋ ਵੀ ਕਹਿ ਰਹੇ ਸਨ ਮੇਰੀ ਭਲਾਈ ਹੀ ਸੀ।
ਹਾਂ, ਹੁਣ ਮੇਰੇ ਘਰਵਾਲੇ ਦਾ ਵਿਵਹਾਰ ਮੇਰੇ ਨਾਲ ਬਦਲਣ ਲੱਗਿਆ ਸੀ। ਅਕਸਰ ਮੇਰਾ ਦਿਲ ਖੱਟੀਆਂ ਚੀਜ਼ਾਂ ਖਾਣ ਨੂੰ ਕਰਦਾ। ਜਦੋਂ ਮੈਂ ਉਸ ਤੋਂ ਮੰਗਵਾਉਂਦੀ ਤਾਂ ਉਹ ਕਹਿੰਦਾ ਕਿ ਮੈਨੂੰ ਇਹ ਸਾਰੇ ਢੰਗ ਪਸੰਦ ਨਹੀਂ, ਤੁਸੀਂ ਮੇਰਾ ਸਾਰਾ ਪਲਾਨ ਖਰਾਬ ਕਰ ਦਿੱਤਾ ਤੇ ਹੁਣ ਤੁਸੀਂ ਨਿੱਤ ਨਵੀਆਂ ਡਿਮਾਂਡਾਂ ਕਰਦੇ ਹੋ। ਫਿਰ ਮੇਰੀ ਇਹ ਹਾਲਤ ਸੀ ਕਿ ਮੈਨੂੰ ਕੁਝ ਹਜ਼ਮ ਵੀ ਨਹੀਂ ਹੁੰਦਾ ਸੀ। ਮੈਂ ਇੰਨਾ ਜ਼ਿਆਦਾ ਰੋਈ ਕਿ ਪੂਰੀ ਰਾਤ ਮੈਂ ਰੋ ਕੇ ਲੰਘਾਈ। ਅਗਲੇ ਦਿਨ ਮੇਰੀਆਂ ਅੱਖਾਂ ਸੁੱਜ ਗਈਆਂ। ਅੱਖਾਂ ਵੇਖ ਕੇ ਮੇਰੇ ਸੱਸ ਤੇ ਸਹੁਰਾ ਹੈਰਾਨ ਹੋ ਗਏ। ਪੁੱਛਣ ਲੱਗੇ, ਕੀ ਹੋਇਆ ਤੈਨੂੰ, ਤੇਰੀਆਂ ਅੱਖਾਂ ਕਿਉਂ ਸੁੱਜੀਆਂ? ਮਜਬੂਰੀ ਵਿੱਚ ਮੈਂ ਆਪਣੀ ਸੱਸ ਨੂੰ ਸਭ ਦੱਸ ਦਿੱਤਾ। ਕਹਿਣ ਲੱਗੀ, ਇਹ ਕੀ ਗੱਲ ਹੋਈ ਭਲਾ, ਉਸ ਨੇ ਤੇਰੀ ਦੱਸੀ ਹੋਈ ਚੀਜ਼ ਲਿਆ ਕੇ ਕਿਉਂ ਨਹੀਂ ਦਿੱਤੀ? ਇਸ ਤਰ੍ਹਾਂ ਦੀ ਹਾਲਤ ਵਿੱਚ ਤਾਂ ਔਰਤ ਨੂੰ ਖੁਸ਼ ਰੱਖਣਾ ਚਾਹੀਦਾ। ਇੱਕ ਤਾਂ ਵਿਆਹ ਦੇ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ, ਉੱਤੋਂ ਇੰਨੀ ਜਲਦੀ ਪ੍ਰੈਗਨੈਂਸੀ। ਮੇਰੀ ਜ਼ਿੰਦਗੀ ਇੱਕਦਮ ਬਦਲ ਗਈ ਸੀ। ਇੱਕ ਮਹੀਨੇ ਤੋਂ ਕੀ ਹੋ ਗਿਆ ਸੀ, ਇਹ ਸਭ ਕੁਝ ਮੇਰੇ ਲਈ ਨਵਾਂ-ਨਵਾਂ ਸੀ। ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਰਸੋਈ ਵਿੱਚ ਗਈ ਤੇ ਠੰਡਾ ਪਾਣੀ ਕੱਢ ਕੇ ਘੁੱਟ-ਘੁੱਟ ਪੀਣ ਲੱਗੀ। ਜਿਵੇਂ ਹੀ ਚਾਰ ਮਹੀਨੇ ਹੋਏ ਤਾਂ ਮੇਰਾ ਸਰੀਰ ਫੁੱਲਣ ਲੱਗਾ। ਜਦੋਂ ਵੀ ਮੈਂ ਉਹਨਾਂ ਨੂੰ ਕਹਿੰਦੀ ਕਿ ਮੇਰੇ ਨਾਲ ਡਾਕਟਰ ਨਾਲ ਚੱਲੋ ਤਾਂ ਮੈਂ ਮੇਰਾ ਚੈੱਕਅਪ ਕਰਵਾ ਕੇ ਆਉਣਾ, ਤਾਂ ਉਹ ਮੇਰੇ ਤੋਂ ਚਿੜਨ ਲੱਗਦਾ। ਮੂੰਹ ਵਿਗਾੜਦੇ ਕਹਿੰਦਾ, ਇਸ ਹਾਲਤ ਵਿੱਚ ਬਹੁਤ ਬੁਰੀ ਲੱਗਦੀ ਆਂ। ਮੈਂ ਇਸ ਹਾਲਤ ਵਿੱਚ ਤੈਨੂੰ ਬਾਹਰ ਨਹੀਂ ਲੈ ਕੇ ਜਾ ਸਕਦਾ। ਲੋਕ ਪਤਾ ਨਹੀਂ ਤੈਨੂੰ ਕਿਸ-ਕਿਸ ਨਜ਼ਰ ਨਾਲ ਵੇਖਣਗੇ। ਤੂੰ ਮੰਮੀ ਨਾਲ ਚਲੀ ਜਾ, ਤੇ ਪੈਸੇ ਮੇਰੇ ਹੱਥ 'ਤੇ ਰੱਖ ਦਿੰਦਾ। ਉਹ ਮੇਰੇ ਨਾਲ ਜਾਣਾ ਪਸੰਦ ਨਹੀਂ ਕਰਦਾ ਸੀ। ਮੈਂ ਬਹੁਤ ਕੋਸ਼ਿਸ਼ ਕਰਦੀ ਤੇ ਕਹਿੰਦੀ, ਮੇਰਾ ਕੀ ਦੋਸ਼ ਹੈ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਅ ਕਿਉਂ ਕਰਦੇ ਹੋ? ਹੁਣ ਇਸ ਤਰ੍ਹਾਂ ਦਿਨ ਲੰਘਣ ਲੱਗੇ ਸੀ। ਨੌ ਮਹੀਨੇ ਬੜੀ ਮੁਸ਼ਕਲ ਨਾਲ ਕੱਢੇ, ਕਿਉਂਕਿ ਨੌ ਮਹੀਨਿਆਂ ਵਿੱਚ ਇੱਕ ਵੀ ਦਿਨ ਅਜਿਹਾ ਨਹੀਂ ਸੀ ਜਿਸ ਦਿਨ ਮੈਂ ਬਿਮਾਰ ਨਾ ਹੋਵਾਂ। ਮੇਰੇ ਸਬਰ ਦਾ ਫਲ ਪਰਮਾਤਮਾ ਨੇ ਮੈਨੂੰ ਬਹੁਤ ਸੋਹਣਾ ਪੁੱਤ ਦਿੱਤਾ। ਉਸ ਦਿਨ ਤਾਂ ਘਰਵਾਲੇ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ। ਸਭ ਤੋਂ ਪਹਿਲਾਂ ਉਸ ਨੇ ਆਪਣੇ ਪੁੱਤ ਨੂੰ ਗੋਦੀ ਚੁੱਕਿਆ ਤੇ ਪਿਆਰ ਕੀਤਾ। ਜ਼ਾਹਿਰ ਹੈ, ਔਲਾਦ ਤਾਂ ਔਲਾਦ ਹੀ ਹੁੰਦੀ ਆ। ਸਾਰੇ ਲੋਕ ਬਹੁਤ ਖੁਸ਼ ਸਨ। ਮੇਰਾ ਪੁੱਤ ਵੱਡੇ ਆਪਰੇਸ਼ਨ ਦੇ ਨਾਲ ਹੋਇਆ ਸੀ, ਇਸ ਕਰਕੇ ਮੈਨੂੰ ਤੁਰਨ ਫਿਰਨ ਵਿੱਚ ਦਿੱਕਤ ਆਉਂਦੀ ਸੀ। ਪੂਰਾ ਦਿਨ ਤਾਂ ਮੇਰੀ ਸੱਸ ਤੇ ਨਨਾਣ, ਘਰ ਦੀ ਨੌਕਰਾਣੀ ਮੇਰਾ ਧਿਆਨ ਰੱਖਦੀਆਂ, ਪਰ ਜੇਕਰ ਮੈਂ ਰਾਤ ਨੂੰ ਵਾਸ਼ਰੂਮ ਜਾਣਾ ਹੁੰਦਾ ਤਾਂ ਮੇਰਾ ਘਰਵਾਲਾ ਹੱਥ ਤੱਕ ਨਹੀਂ ਫੜਦਾ ਸੀ। ਕਹਿ ਦਿੰਦਾ ਸੀ, ਮੈਨੂੰ ਮਾਫ਼ ਕਰ, ਮੇਰੇ ਤੋਂ ਨਹੀਂ ਇਹ ਸਭ ਕੁਝ ਹੁੰਦਾ। ਮੈਂ ਬੜੀ ਔਖੀ ਕੰਧ ਦਾ ਸਹਾਰਾ ਲੈ ਕੇ ਬਾਥਰੂਮ ਜਾਂਦੀ। ਫਿਰ ਡਰ ਵੀ ਹੁੰਦਾ ਕਿਤੇ ਡਿੱਗ ਨਾ ਜਾਵਾਂ। ਮੈਂ ਬਹੁਤ ਮੁਸ਼ਕਲ ਨਾਲ ਸਭ ਕੁਝ ਕਰਦੀ। ਮੈਂ ਪੂਰੀ ਤਰ੍ਹਾਂ ਪਸੀਨੇ ਨਾਲ ਭਰ ਜਾਂਦੀ। ਮੇਰੇ ਸਾਹ ਨਾਲ ਸਾਹ ਨਹੀਂ ਲੱਗਦਾ ਸੀ ਤੇ ਮੇਰਾ ਪੁੱਤ ਦੀਪ ਵੀ ਨੀਂਦ ਤੋਂ ਜਾਗ ਜਾਂਦਾ। ਸ਼ਾਇਦ ਉਸ ਨੂੰ ਭੁੱਖ ਲੱਗ ਜਾਂਦੀ ਸੀ। ਉਸ ਸਮੇਂ ਉਹ ਗੂੜ੍ਹੀ ਨੀਂਦ ਵਿੱਚ ਸੀ, ਪਰ ਦੀਪ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਨੂੰ ਚੁੱਕਣ ਦੀ ਬਜਾਏ ਮੈਨੂੰ ਕਹਿਣ ਲੱਗਾ, ਸਿਮੀ ਪਲੀਜ਼ ਇਸ ਨੂੰ ਚੁੱਪ ਕਰਵਾ, ਸਵੇਰੇ ਮੈਂ ਦਫ਼ਤਰ ਜਾਣਾ। ਮੈਂ ਉਸ ਨੂੰ ਕਿਹਾ, ਹਰਪਾਲ, ਥੋੜ੍ਹੇ ਸਮੇਂ ਲਈ ਇਸ ਨੂੰ ਫੜ ਲਓ, ਤੁਸੀਂ ਵੇਖ ਨਹੀਂ ਰਹੇ ਮੇਰੀ ਕੀ ਹਾਲਤ ਹੋ ਗਈ। ਕਹਿਣ ਲੱਗਾ, ਇਹ ਬੱਚਾ ਪਾਲਣਾ ਤੇ ਇਸ ਨੂੰ ਸੰਭਾਲਣਾ ਮੇਰੇ ਵੱਸ ਦਾ ਨਹੀਂ, ਮੈਂ ਨਹੀਂ ਕਰ ਸਕਦਾ, ਤੂੰ ਹੀ ਫੜ ਅਜਿਹੀ ਮੁਸੀਬਤ ਜੋ ਰਾਤ ਨੂੰ ਸੌਣ ਵੀ ਨਹੀਂ ਦਿੰਦੀ, ਤੇ ਆਪਣੇ ਕੱਪੜੇ ਚੁੱਕ ਕੇ ਦੂਜੇ ਕਮਰੇ ਵਿੱਚ ਚਲਾ ਗਿਆ।
ਦੀਪ ਬਹੁਤ ਰੋ ਰਿਹਾ ਸੀ ਤੇ ਮੇਰੀ ਹਾਲਤ ਇਹ ਸੀ ਕਿ ਮੈਂ ਬੈੱਡ 'ਤੇ ਬੈਠ ਨਹੀਂ ਸਕਦੀ ਸੀ। ਬੜੀ ਮੁਸ਼ਕਲ ਮੈਂ ਖੜ੍ਹੇ-ਖੜ੍ਹੇ ਉਸ ਨੂੰ ਚੁੱਕਿਆ ਤੇ ਗਲ ਨਾਲ ਲਾ ਕੇ ਰੋਣ ਲੱਗੀ। ਕੀ ਇਹ ਹੁੰਦਾ ਵਿਆਹ? ਮੈਂ ਉਸ ਦੀ ਔਲਾਦ ਨੂੰ ਨੌ ਮਹੀਨੇ ਤੱਕ ਆਪਣੇ ਢਿੱਡ ਵਿੱਚ ਰੱਖਿਆ, ਮੌਤ ਨਾਲ ਲੜ ਕੇ ਉਸ ਦੇ ਬੱਚੇ ਨੂੰ ਇਸ ਦੁਨੀਆ ਵਿੱਚ ਲਿਆਂਦਾ ਅਤੇ ਉਸ ਨੂੰ ਪਿਓ ਬਣਾਇਆ। ਕੀ ਉਸ ਦਾ ਇਹੀ ਫਰਜ਼ ਬਣਦਾ ਸੀ ਕਿ ਉਹ ਮੇਰੀ ਹਾਲਤ ਨੂੰ ਦੇਖਦੇ ਹੋਏ ਮੇਰੇ 'ਤੇ ਤਰਸ ਵੀ ਨਾ ਕਰੇ? ਇੱਕ ਮਹੀਨਾ ਕਿੱਦਾਂ ਲੰਘਾ, ਇਹ ਮੈਂ ਹੀ ਜਾਣਦੀ ਹਾਂ। ਬੇਸ਼ੱਕ ਮੇਰੀ ਸੱਸ ਚੰਗੀ ਸੀ, ਪਰ ਦਸ ਦਿਨਾਂ ਬਾਅਦ ਤਾਂ ਉਹਨੇ ਵੀ ਕਹਿ ਦਿੱਤਾ ਸੀ ਕਿ ਤੂੰ ਵੀ ਹੁਣ ਥੋੜ੍ਹਾ ਰਸੋਈ ਵਿੱਚ ਜਾਇਆ ਕਰ, ਹਰਪਾਲ ਨੂੰ ਤੇਰੇ ਹੱਥ ਦਾ ਨਾਸ਼ਤਾ ਬਹੁਤ ਪਸੰਦ ਹੈ। ਬੱਚਾ ਪੈਦਾ ਹੋਣ ਦੇ ਇੱਕ ਮਹੀਨੇ ਬਾਅਦ ਪਹਿਲਾਂ ਹੀ ਨਹਾ ਧੋ ਕੇ ਫਰੈਸ਼ ਹੋਈ ਤੇ ਪਰਮਾਤਮਾ ਦੀ ਪੂਜਾ ਕੀਤੀ। ਇੱਕ ਮਹੀਨੇ ਦੇ ਵਿੱਚ ਹੀ ਹਰਪਾਲ ਦਾ ਸਬਰ ਜਵਾਬ ਦੇ ਗਿਆ ਸੀ। ਨਾ ਤਾਂ ਉਸ ਨੂੰ ਮੇਰੀ ਕੋਈ ਪਰਵਾਹ ਸੀ ਤੇ ਨਾ ਹੀ ਬੱਚੇ ਦੀ। ਅਤੇ ਉਸ ਦਿਨ ਦੀਪ ਦੇ ਪੇਟ ਵਿੱਚ ਬਹੁਤ ਦਰਦ ਸੀ। ਉਹ ਬਾਰ-ਬਾਰ ਰੋ ਰਿਹਾ ਸੀ। ਬਹੁਤ ਮੁਸ਼ਕਲ ਨਾਲ ਮੈਂ ਉਸ ਨੂੰ ਸਵਾਇਆ। ਰਾਤ ਦੇ ਦੋ ਵੱਜ ਗਏ ਅਤੇ ਉਹ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਮੈਂ ਖੁਦ ਨੂੰ ਨੀਂਦ ਦੇ ਕਰਕੇ ਬੇਹਾਲ ਮਹਿਸੂਸ ਕਰ ਰਹੀ ਸੀ। ਮੈਂ ਸੌਣ ਲਈ ਪਈ ਤਾਂ ਉਸੇ ਸਮੇਂ ਹਰਪਾਲ ਮੇਰੇ ਕੋਲ ਆਇਆ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿੱਤਾ। ਮੇਰੀ ਅੱਖਾਂ ਵਿੱਚ ਬਹੁਤ ਜ਼ਿਆਦਾ ਨੀਂਦ ਸੀ। ਮੈਂ ਉਸ ਨੂੰ ਕਿਹਾ, ਪਲੀਜ਼ ਮੈਨੂੰ ਸੌਣ ਦਿਓ। ਕਹਿਣ ਲੱਗਾ, ਬਕਵਾਸ ਨਾ ਕਰ, ਬਸ ਇੱਕ ਮਹੀਨੇ ਤੋਂ ਤੇਰੀ ਸ਼ਕਲ ਹੀ ਵੇਖ ਰਿਹਾ, ਖਬਰਦਾਰ ਜੇ ਅੱਜ ਤੋਂ ਮੈਨੂੰ ਕੋਈ ਨਖਰਾ ਵਿਖਾਉਣ ਦੀ ਕੋਸ਼ਿਸ਼ ਕੀਤੀ। ਅਤੇ ਫਿਰ ਜ਼ਬਰਦਸਤੀ ਫ੍ਰੀ ਹੋਣ ਤੋਂ ਬਾਅਦ ਪਾਸਾ ਲੈ ਕੇ ਸੌਂ ਗਿਆ। ਮੈਂ ਥੱਕੀ ਹੋਈ ਬੈੱਡ 'ਤੇ ਪਈ ਸੀ ਤੇ ਉਸ ਤੋਂ ਬਾਅਦ ਬਾਥਰੂਮ ਗਈ। ਜਿੱਦਾਂ ਹੀ ਬਾਹਰ ਹੋਈ, ਇੱਦਾਂ ਹੀ ਹਜੇ ਇੱਕ ਘੰਟਾ ਹੀ ਹੋਇਆ ਸੀ ਕਿ ਦੀਪ ਫੇਰ ਉੱਠ ਕੇ ਰੋਣ ਲੱਗਾ। ਆਵਾਜ਼ ਸੁਣ ਕੇ ਮੈਨੂੰ ਉੱਠਣਾ ਪਿਆ। ਜੀਅ ਕਰਦਾ ਸੀ ਮੈਂ ਵੀ ਰੋ ਲਵਾਂ। ਸਾਰੀਆਂ ਕੁਰਬਾਨੀਆਂ ਔਰਤਾਂ ਹੀ ਕਿਉਂ ਦਿੰਦੀਆਂ ਨੇ? ਰਾਤ ਦੇ ਬਾਰਾਂ ਵਜੇ ਉਸ ਦਾ ਰੋਣਾ ਅਤੇ ਸਵੇਰ ਦੇ ਅੱਠ ਵਜੇ ਤੱਕ ਚੱਲਦਾ। ਮੈਂ ਉਸ ਨੂੰ ਗੋਦੀ ਵਿੱਚ ਲੈ ਕੇ ਕਮਰੇ ਵਿੱਚ ਘੁੰਮਦੀ ਰਹਿੰਦੀ। ਮੇਰੀ ਇਹ ਹਾਲਤ ਸੀ ਕਿ ਕਿਤੇ ਮੈਂ ਚੱਕਰ ਖਾ ਕੇ ਨਾ ਡਿੱਗ ਜਾਵਾਂ। ਹੁਣ ਤਾਂ ਘਰ ਵੀ ਸੰਭਾਲਣਾ ਸੀ। ਸਵੇਰੇ ਉੱਠ ਕੇ ਸਹੁਰੇ ਨੂੰ ਨਾਸ਼ਤਾ ਦਿੱਤਾ ਤੇ ਫੇਰ ਉਸਦੇ ਦਫ਼ਤਰ ਦੀ ਤਿਆਰੀ ਕਰਨ ਲੱਗੀ। ਪੂਰਾ ਦਿਨ ਮੇਰਾ ਬਿਜ਼ੀ ਰਹਿੰਦਾ, ਪਰ ਮਰਦ ਨੂੰ ਸ਼ਾਇਦ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹ ਮੈਨੂੰ ਮਜ਼ਾਕ ਕਰਦੇ ਹੋਏ ਕਹਿੰਦਾ, ਤਾਂ ਫਿਰ ਮੇਰਾ ਖਿਆਲ ਕੌਣ ਰੱਖੇਗਾ? ਮੇਰੀ ਅੱਖਾਂ ਦੇ ਹੇਠਾਂ ਕਾਲੇ ਘੇਰੇ ਪੈਣ ਲੱਗੇ। ਉਸ ਉੱਤੇ ਵੀ ਹਰਪਾਲ ਮੈਨੂੰ ਤਾਅਨੇ ਮਾਰਦਾ, ਕਹਿੰਦਾ, ਇੱਕ ਬੱਚੇ ਵਿੱਚ ਹੀ ਤੂੰ ਆਪਣਾ ਕੀ ਹਾਲ ਬਣਾ ਲਿਆ, ਤੂੰ ਆਪਣਾ ਸਰੀਰ ਵੇਖਿਆ, ਹਰ ਪਾਸੋਂ ਫੈਲਣ ਲੱਗੀ ਆਂ। ਯਾਰ ਥੋੜ੍ਹਾ ਘੱਟ ਖਾਇਆ ਕਰ, ਤੈਨੂੰ ਪਤਾ ਕਿ ਮੈਨੂੰ ਮੋਟੀਆਂ ਕੁੜੀਆਂ ਤੋਂ ਨਫ਼ਰਤ ਹੈ, ਤੂੰ ਆਪਣਾ ਧਿਆਨ ਕਰ। ਉਹ ਪਤਾ ਨਹੀਂ ਕਿਉਂ ਚਿੜਿਆ ਰਹਿੰਦਾ ਸੀ। ਹਾਲਾਂਕਿ ਸਾਰੇ ਕੰਮ ਕਰਨ ਤੋਂ ਬਾਅਦ ਮੈਂ ਉਸ ਦੇ ਆਉਣ ਤੱਕ ਤਿਆਰ ਹੋ ਜਾਂਦੀ। ਹੁਣ ਉਸ ਨੂੰ ਮੇਰੇ ਵਿੱਚ ਕਮੀਆਂ ਹੀ ਦਿਸਦੀਆਂ ਸੀ। ਇੱਕ ਸਾਲ ਬੀਤ ਗਿਆ ਤੇ ਦੀਪ ਹੁਣ ਥੋੜ੍ਹਾ ਤੁਰਨ ਲੱਗਾ ਸੀ, ਪਰ ਉਸ ਦਾ ਵਿਵਹਾਰ ਬਿਲਕੁਲ ਬਦਲ ਗਿਆ ਸੀ। ਉਹ ਅਕਸਰ ਖਾਣਾ ਖਾਂਦੇ ਦੋਸਤਾਂ ਦੇ ਨਾਲ ਚਲਾ ਜਾਂਦਾ। ਕਹਿ ਜਾਂਦਾ ਰਾਤ ਨੂੰ ਲੇਟ ਆਉਣਾ। ਮੈਂ ਕਿੰਨੀ ਵਾਰੀ ਕਹਿੰਦੀ ਕਿ ਮੈਨੂੰ ਵੀ ਕਿਤੇ ਲੈ ਜਾਓ, ਪਰ ਉਹ ਸੁਣਦਾ ਹੀ ਨਹੀਂ ਸੀ। ਕਹਿੰਦਾ ਸੀ ਮੈਂ ਬਿਜ਼ੀ ਹਾਂ, ਮੈਨੂੰ ਦਫ਼ਤਰ ਦੇ ਕੰਮਾਂ ਤੋਂ ਵਿਹਲ ਨਹੀਂ ਮਿਲਦੀ। ਰਾਤ ਨੂੰ ਉਹ ਕਿੰਨੀ ਹੀ ਲੇਟ ਆਉਂਦਾ, ਮੈਂ ਉਸ ਨੂੰ ਉਡੀਕਦੀ ਰਹਿੰਦੀ। ਇੱਕ ਵਾਰ ਜਦੋਂ ਘਰ ਆਇਆ ਤਾਂ ਮੈਨੂੰ ਉਸ ਦੀਆਂ ਅੱਖਾਂ ਵਿੱਚ ਨਸ਼ਾ ਵਿਖਾਈ ਦੇ ਰਿਹਾ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਇਹ ਕੀ ਤਮਾਸ਼ਾ ਲਾਇਆ, ਤੁਸੀਂ ਰੋਜ਼ ਦੋ ਵਜੇ ਆਉਂਦੇ ਹੋ, ਇਸ ਤਰ੍ਹਾਂ ਦੇ ਕਿਹੜੇ ਦੋਸਤ ਨੇ?
ਜੋ ਪੂਰੀ ਰਾਤ ਅਵਾਰਾਗਰਦੀ ਕਰਦੇ ਨੇ, ਕੀ ਉਹਨਾਂ ਦੀਆਂ ਘਰਵਾਲੀਆਂ ਨਹੀਂ ਪੁੱਛਦੀਆਂ? ਮੇਰੀ ਗੱਲ ਸੁਣ ਕੇ ਕਹਿਣ ਲੱਗਾ, ਤੇਰੇ ਕੋਲ ਸਮਾਂ ਹੀ ਕਦੋਂ ਹੁੰਦਾ ਮੇਰੇ ਲਈ, ਜਦੋਂ ਦੇਖੋ ਕੁਝ ਨਾ ਕੁਝ ਕਰਦੀ ਰਹਿੰਦੀ ਆਂ। ਮੈਂ ਤਾਂ ਹਰਪਾਲ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ। ਮੈਂ ਉਸ ਨੂੰ ਕਿਹਾ ਕਿ ਤੈਨੂੰ ਆਪਣੇ ਬੱਚੇ ਤੋਂ ਵੀ ਜੈਲਸੀ ਹੈ? ਕਹਿਣ ਲੱਗਾ, ਚੁੱਪ ਕਰ, ਮੈਨੂੰ ਆਪਣੇ ਬੱਚੇ ਤੋਂ ਕਿਉਂ ਜਲਨ ਹੋਊਗੀ, ਬਸ ਮੈਂ ਥੋੜ੍ਹਾ ਬਿਜ਼ੀ ਹਾਂ ਤੇ ਥੱਕਿਆ ਹੋਇਆ ਆਉਣਾ ਹਾਂ, ਮੈਨੂੰ ਵੀ ਆਰਾਮ ਚਾਹੀਦਾ। ਤੇ ਆਪਣੇ ਦੋਸਤਾਂ ਨਾਲ ਬੈਠ ਜਾਂਦਾ, ਹੁਣ ਤੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ ਕਹਿੰਦੇ ਹੋਏ ਆਪਣੇ ਕੱਪੜੇ ਬਦਲ ਕੇ ਸੌਂ ਗਿਆ। ਅਗਲੇ ਦਿਨ ਜਦੋਂ ਮੈਂ ਉਸ ਦੇ ਕੱਪੜੇ ਧੋਣ ਲੱਗੀ ਤਾਂ ਉਸ ਦੀ ਕਮੀਜ਼ ਦੇ ਪਿਛਲੇ ਪਾਸੇ ਲਿਪਸਟਿਕ ਦਾ ਨਿਸ਼ਾਨ ਵੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਉਸੇ ਤਰ੍ਹਾਂ ਕਮੀਜ਼ ਰੱਖ ਦਿੱਤੀ। ਪੂਰਾ ਦਿਨ ਮੈਂ ਗੁੱਸੇ ਵਿੱਚ ਰਹੀ। ਰਾਤ ਨੂੰ ਜਦੋਂ ਆਇਆ ਤਾਂ ਰੋਟੀ ਖਾ ਕੇ ਮੈਨੂੰ ਕਹਿਣ ਲੱਗਾ ਕਿ ਮੈਂ ਆਪਣੇ ਦੋਸਤਾਂ ਕੋਲ ਜਾ ਰਿਹਾ, ਰਾਤ ਨੂੰ ਲੇਟ ਆਵਾਂਗਾ। ਮੈਂ ਉਸ ਨੂੰ ਕਿਹਾ ਕਿ ਅੱਜ ਤੁਸੀਂ ਕਿਤੇ ਨਹੀਂ ਜਾਣਾ। ਉਹ ਫੇਰ ਕਹਿਣ ਲੱਗਿਆ, ਤੇਰਾ ਉਹੀ ਰੋਜ਼-ਰੋਜ਼ ਦਾ ਤਮਾਸ਼ਾ ਫੇਰ ਤੋਂ ਸ਼ੁਰੂ ਹੋ ਗਿਆ। ਉਹ ਗੁੱਸੇ ਨਾਲ ਕਹਿ ਰਿਹਾ ਸੀ ਤੇ ਮੈਂ ਅਲਮਾਰੀ 'ਚੋਂ ਉਸ ਦੀ ਕਮੀਜ਼ ਕੱਢੀ ਤੇ ਉਸ ਦੇ ਮੂੰਹ 'ਤੇ ਸੁੱਟ ਦਿੱਤੀ। ਮੇਰੀ ਇਸ ਹਰਕਤ 'ਤੇ ਕਹਿਣ ਲੱਗਾ, ਕੀ ਬਦਤਮੀਜ਼ੀ ਹੈ, ਇਹ ਕੀ ਹਰਕਤ ਕੀਤੀ ਹੈ? ਤਾਂ ਉਸ ਨੂੰ ਮੈਂ ਲਿਪਸਟਿਕ ਦਾ ਨਿਸ਼ਾਨ ਵਿਖਾਇਆ ਤੇ ਪੁੱਛਿਆ, ਇਹ ਸਭ ਕੀ ਆ? ਜਿਵੇਂ ਹੀ ਉਸ ਦੀ ਨਜ਼ਰ ਉਸ 'ਤੇ ਪਈ ਤਾਂ ਉਸ ਦਾ ਰੰਗ ਉੱਡ। ਮੈਂ ਉਸ ਨੂੰ ਕਿਹਾ, ਇਹ ਤੇਰੀ ਉਹੀ ਦੋਸਤ ਹੈ ਜਿਸ ਨੂੰ ਰੋਜ਼ ਮਿਲਣ ਜਾਂਦਾ? ਕੌਣ ਹੈ ਇਹ ਕੁੜੀ? ਉਹ ਮੇਰੇ ਤੋਂ ਨਜ਼ਰਾਂ ਚੁਰਾ ਰਿਹਾ ਸੀ। ਮੇਰੀ ਆਵਾਜ਼ ਵਿੱਚ ਗੁੱਸਾ ਸੀ। ਮੈਂ ਉਸ ਨੂੰ ਕਿਹਾ, ਮੇਰੇ 'ਚ ਕੀ ਕਮੀ ਹੈ, ਮੇਰੇ ਪਿਆਰ ਵਿੱਚ, ਮੇਰੀ ਵਫ਼ਾਦਾਰੀ ਵਿੱਚ, ਜਿਸ ਦਾ ਤੂੰ ਮੈਨੂੰ ਇਹ ਸਿਲਾ ਦਿੱਤਾ? ਮੇਰੀ ਗੱਲ 'ਤੇ ਹੱਸ ਕੇ ਕਹਿਣ ਲੱਗਾ, ਪਿਆਰ? ਮੈਂ ਕਿਹਾ, ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ ਸੀ? ਉਹ ਫਿਰ ਮੇਰੇ ਕੋਲ ਆ ਕੇ ਕਹਿਣ ਲੱਗਾ, ਕਿਹੜਾ ਪਿਆਰ? ਨੇੜੇ ਤਾਂ ਤੂੰ ਆਉਣ ਨਹੀਂ ਦਿੰਦੀ, ਇੱਕ ਮਹੀਨੇ ਬਾਅਦ ਤੈਨੂੰ ਬੱਚਾ ਪੈਦਾ ਕਰਨ ਦਾ ਚਾਅ ਚੜ੍ਹ ਗਿਆ। ਮੈਂ ਉਸੇ ਸਮੇਂ ਤੈਨੂੰ ਕਿਹਾ ਸੀ ਕਿ ਆਪਾਂ ਇੰਜੋਏ ਕਰਨਾ, ਇਸ ਨੂੰ ਅਬੋਰਸ਼ਨ ਕਰਵਾ ਦਿੰਦੇ ਹਾਂ, ਬੱਚੇ ਦਾ ਕੀ ਸੀ, ਦੋ ਚਾਰ ਸਾਲ ਬਾਅਦ ਹੋ ਜਾਂਦਾ, ਪਰ ਤੂੰ ਨਾ ਮੰਨੀ। ਤੈਨੂੰ ਤਾਂ ਮੇਰੀ ਘਰਵਾਲੀ ਬਣਨ ਤੋਂ ਜ਼ਿਆਦਾ ਮਾਂ ਬਣਨ ਦਾ ਚਾਅ ਸੀ। ਫਿਰ ਉਹ ਮੈਨੂੰ ਬਾਂਹ ਤੋਂ ਫੜ ਕੇ ਸ਼ੀਸ਼ੇ ਦੇ ਸਾਹਮਣੇ ਲੈ ਗਿਆ ਤੇ ਕਹਿਣ ਲੱਗਾ, ਦੇਖ ਆਪਣਾ ਹੁਲੀਆ। ਮੈਂ ਤਾਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ ਸੀ। ਮੈਂ ਕਿਹਾ, ਇਹ ਘਰ ਕਿਸ ਦਾ ਹੈ? ਮੈਂ ਕਿਸ ਦੇ ਘਰ ਨੂੰ ਸੰਭਾਲ ਰਹੀ ਹਾਂ? ਮੈਨੂੰ ਕਿਸ ਦੇ ਮਾਂ-ਬਾਪ ਨੂੰ ਸਵੇਰੇ ਨਾਸ਼ਤਾ ਦੇਣ ਦੀ ਫਿਕਰ ਹੁੰਦੀ ਹੈ? ਕਿਸ ਦੀ ਔਲਾਦ ਨੂੰ ਪੈਦਾ ਕਰਨ ਤੇ ਪਾਲਣ ਵਿੱਚ ਮੇਰਾ ਇਹ ਹਾਲ ਹੋਇਆ? ਮੇਰੇ ਚਿਹਰੇ ਦੀ ਰੌਣਕ ਖਤਮ ਹੋ ਗਈ, ਮੇਰਾ ਫਿਗਰ ਖਰਾਬ ਹੋ ਗਿਆ। ਮੈਂ ਰੋਣ ਲੱਗੀ। ਸਿਰਫ ਮੇਰਾ ਬੇਟਾ ਤੁਹਾਡਾ ਕੁਝ ਨਹੀਂ ਲੱਗਦਾ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਘਰਵਾਲੀ ਹਾਂ, ਤੁਹਾਡਾ ਘਰ ਸਾਂਭ ਰਹੀ ਹਾਂ, ਤੁਹਾਡੇ ਬੱਚੇ ਨੂੰ ਪਾਲ ਰਹੀ ਹਾਂ, ਤੁਸੀਂ ਹੁੰਦੇ ਕੌਣ ਹੋ ਮੇਰੇ ਨਾਲ ਇਹ ਸਲੂਕ ਕਰਨ ਵਾਲੇ? ਮੈਂ ਉਹਨਾਂ ਔਰਤਾਂ ਵਿੱਚੋਂ ਨਹੀਂ ਜੋ ਆਪਣੇ ਆਦਮੀ ਦੀ ਅਯਾਸ਼ੀ ਨਾਲ ਸਮਝੌਤਾ ਕਰ ਲੈਂਦੀਆਂ ਨੇ ਤੇ ਆਪਣੀ ਜ਼ਿੰਦਗੀ ਚਲਾਉਂਦੀਆਂ ਨੇ। ਮੇਰਾ ਇੰਨਾ ਕਹਿਣਾ ਹੀ ਸੀ ਕਿ ਉਸ ਨੇ ਆਪਣੀ ਬਾਂਹ ਛੁਡਾਈ ਤੇ ਮੈਨੂੰ ਧੱਕਾ ਦਿੱਤਾ ਤੇ ਕਹਿਣ ਲੱਗਾ, ਠੀਕ ਹੈ, ਜਾ ਫਿਰ, ਦਫ਼ਾ ਹੋ ਜਾ ਇੱਥੋਂ, ਮੇਰੇ ਘਰ ਤੋਂ ਬਾਹਰ। ਜੇ ਤੂੰ ਇੱਥੇ ਰਹਿਣਾ ਤਾਂ ਇਸ ਤਰ੍ਹਾਂ ਹੀ ਰਹਿਣਾ ਪੈਣਾ, ਮੇਰੀ ਇਸੇ ਅਯਾਸ਼ੀ ਨਾਲ, ਕਿਉਂਕਿ ਮੈਂ ਹੁਣ ਉਸ ਨੂੰ ਨਹੀਂ ਛੱਡ ਸਕਦਾ। ਉਸ ਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੈਂ ਆਪਣੇ ਕੱਪੜੇ ਚੁੱਕੇ ਤੇ ਬੈਗ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਇਹ ਦੇਖ ਕੇ ਉਹ ਬਹੁਤ ਗੁੱਸੇ ਨਾਲ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਸੋਚ ਸਮਝ ਕੇ ਘਰੋਂ ਬਾਹਰ ਜਾਈਂ ਸਿੰਮੀ, ਜੇ ਇੱਕ ਵਾਰ ਚਲੀ ਗਈ ਤਾਂ ਤੇਰੀ ਜਗ੍ਹਾ ਮੈਂ ਦੀਪਤੀ ਨੂੰ ਦੇ ਦੇਣੀ ਆ, ਮੈਂ ਉਸ ਨਾਲ ਵਿਆਹ ਕਰਵਾ ਲੈਣਾ। ਇਹ ਸੁਣ ਕੇ ਮੈਂ ਸਾਹ ਲੈਣਾ ਹੀ ਭੁੱਲ ਗਈ। ਇਹ ਕਹਿੰਦੇ ਹੋਏ ਬਾਹਰ ਚਲਾ ਗਿਆ।
ਤੇ ਮੈਂ ਕਿਹਾ ਕਿ ਮੇਰੇ ਹੁੰਦੇ ਉਹ ਦੂਜੀਆਂ ਔਰਤਾਂ ਕੋਲ ਜਾਂਦਾ। ਇਹ ਸੁਣ ਕੇ ਮੇਰੀ ਸੱਸ ਨੂੰ ਗੁੱਸਾ ਆਇਆ ਤੇ ਉਸਨੇ ਉਸ ਨੂੰ ਫੋਨ ਕਰਕੇ ਘਰ ਬੁਲਾਇਆ। ਇਹ ਗੱਲ ਹੁਣ ਸਭ ਨੂੰ ਪਤਾ ਲੱਗ ਗਈ। ਉਹ ਇੰਨਾ ਬੇਸ਼ਰਮ ਸੀ, ਕਹਿਣ ਲੱਗਾ, ਮੇਰੇ ਘਰ ਵਾਲੇ ਨੂੰ ਦੱਸ ਕੇ ਤੂੰ ਚੰਗਾ ਨਹੀਂ ਕੀਤਾ। ਇਹ ਗੱਲ ਕਮਰੇ ਵਿੱਚ ਸੀ, ਜੇ ਉੱਥੇ ਹੀ ਰਹਿਣ ਦਿੰਦੀ ਤਾਂ ਚੰਗਾ ਸੀ। ਉਸ ਨੇ ਗੁੱਸੇ ਵਿੱਚ ਆ ਕੇ ਮੈਨੂੰ ਤਲਾਕ ਦੀ ਧਮਕੀ ਦਿੱਤੀ। ਕਹਿਣ ਲੱਗਾ, ਮੈਂ ਤੈਨੂੰ ਤਲਾਕ ਦੇਵਾਂਗਾ। ਇਹ ਸੁਣ ਕੇ ਮੇਰੇ ਸਹੁਰੇ ਨੇ ਉਸ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਹਿਣ ਲੱਗਾ, ਇਹ ਕੀ ਬਕਵਾਸ ਕਰ ਰਿਹਾ ਹੈ? ਛੋਟੀ ਜਿਹੀ ਗੱਲ ਤੇ ਉਸ ਨੂੰ ਤਲਾਕ ਦੇਵੇਂਗਾ? ਖਬਰਦਾਰ ਜੇ ਆਪਣੇ ਮੂੰਹੋਂ ਇੱਕ ਸ਼ਬਦ ਵੀ ਕੱਢਿਆ। ਪਰ ਮੈਨੂੰ ਤਾਂ ਲੱਗਦਾ ਸੀ ਕਿ ਸਭ ਕੁਝ ਖਤਮ ਹੋ ਗਿਆ। ਮੈਂ ਛੇਤੀ ਨਾਲ ਘਰੋਂ ਨਿਕਲ ਗਈ। ਨਾ ਮੇਰੇ ਸਿਰ ਤੇ ਚੁੰਨੀ ਸੀ ਤਾਂ ਨਾ ਹੱਥ ਵਿੱਚ ਕੋਈ ਸਮਾਨ, ਨਾ ਹੀ ਮੈਂ ਦੀਪ ਨੂੰ ਲੈ ਕੇ ਗਈ। ਰੋਂਦੀ ਹੋਈ ਤੇਜ਼-ਤੇਜ਼ ਸੜਕ ਵੱਲ ਜਾ ਰਹੀ ਸੀ। ਜਿਵੇਂ ਮੇਨ ਰੋਡ ਤੇ ਪਹੁੰਚੀ ਤੇ ਆਟੋ ਲਿੱਤਾ, ਆਪਣੇ ਪੇਕੇ ਚਲੀ ਗਈ। ਮੈਨੂੰ ਰਾਤ ਨੂੰ ਵੇਖ ਕੇ ਮੇਰੇ ਮਾਂ-ਪਿਓ ਬਹੁਤ ਪਰੇਸ਼ਾਨ ਹੋ ਗਏ ਸੀ। ਮੇਰੇ ਭਰਾ ਨੇ ਮੈਨੂੰ ਕਾਰਨ ਪੁੱਛਿਆ ਤਾਂ ਮੈਂ ਉਸ ਦੇ ਗਲ ਲੱਗ ਕੇ ਰੋਣ ਲੱਗੀ ਤੇ ਉਸ ਨੂੰ ਦੱਸ ਦਿੱਤਾ ਕਿ ਉਸ ਨੇ ਮੈਨੂੰ ਤਲਾਕ ਦੀ ਧਮਕੀ ਦਿੱਤੀ। ਇਹ ਖਬਰ ਸੁਣ ਕੇ ਮੇਰੇ ਘਰ ਵਾਲਿਆਂ ਉੱਤੇ ਪਹਾੜ ਟੁੱਟ ਗਿਆ ਸੀ। ਫਿਰ ਬਹੁਤ ਜ਼ਿਆਦਾ ਲੜਾਈ ਝਗੜਾ ਹੋਇਆ। ਮੇਰਾ ਘਰ ਵਾਲਾ ਤੇ ਮੇਰਾ ਭਰਾ ਦੋਨੋਂ ਆਪਸ ਵਿੱਚ ਬਹੁਤ ਲੜੇ। ਉਸਨੇ ਕਿਹਾ ਕਿ ਜੇ ਤੇਰੀ ਭੈਣ ਨੇ ਘਰ ਵਸਾਉਣਾ ਤਾਂ ਉਸ ਨੂੰ ਕਹਿ ਚੁੱਪਚਾਪ ਆ ਜਾਵੇ, ਨਹੀਂ ਤਾਂ ਮੈਂ ਤਲਾਕ ਦੇ ਕਾਗਜ਼ ਭੇਜੂੰ। ਉਸ ਦਾ ਤੇ ਰਿਸ਼ਤਾ ਹਮੇਸ਼ਾ ਲਈ ਖਤਮ। ਮੇਰੇ ਭਰਾ ਨੇ ਕਿਹਾ, ਮੇਰੀ ਭੈਣ ਮੇਰੇ ਤੇ ਬੋਝ ਨਹੀਂ। ਜਿੱਥੇ ਤੁਸੀਂ ਤਲਾਕ ਦੀ ਧਮਕੀ ਦਿੰਦੇ ਹੋ, ਉੱਥੇ ਤਲਾਕ ਵੀ ਦੇ ਦਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਤੁਹਾਡੇ ਘਰ ਉਸਨੇ ਨਹੀਂ ਆਉਣਾ। ਹੁਣ ਮੈਨੂੰ ਹਰ ਰੋਜ਼ ਆਪਣੇ ਬੱਚੇ ਦੀ ਯਾਦ ਸਤਾਉਂਦੀ ਹੈ। ਇੱਕ ਸਾਲ ਦਾ ਹੀ ਸੀ, ਪਰ ਮੈਂ ਦਿਲ ਤੇ। ਬਸ ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਆਖਰ ਮੇਰਾ ਕੀ ਕਸੂਰ ਸੀ? ਕੀ ਉਸ ਦਾ ਕੋਈ ਫਰਜ਼ ਨਹੀਂ ਸੀ? ਦੋਸਤੋ, ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇੱਕ ਵਾਰੀ ਫੇਰ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।